I strongly trust and recommend Daddy Flights by Davesar.
Hello everyone, मेरा नाम है अमनदीप सिंह और मैं आज यहाँ दवेसर कंसल्टेंट के ऑफिस में आया हूँ। बहुत ही बढ़िया खुशखबरी है कि दवेसर कंसल्टेंट की तरफ से एक डैडीज़ फ्लाइट नाम की कंपनी शुरू की गई है, जिसमें आपको टूर पैकेज, फ़्लाइट टिकट्स और घूमने फिरने के लिए और भी अच्छे अच्छे सस्ते पैकेज मिल रहे हैं। तो सभी से ये कहना चाहता हूँ कि एक बार यहाँ पे ज़रूर विज़िट करें।
ਇੱਕ ਮੈਨੂੰ ਹੋਰ ਇੱਥੇ ਬੜੀ ਖੁਸ਼ੀ ਹੁੰਦੀ ਹੈ ਅਨਾਉਂਸ ਕਰਕੇ ਕਿ ਡੈਡੀ ਫਲਾਈਟਸ ਜਿਹੜਾ ਕੰਮ ਇਹਨਾਂ ਨੇ ਸ਼ੁਰੂ ਕੀਤਾ ਹੈ, ਦਵੇਸਰ ਕਾਲਜ ਵਾਲਿਆਂ ਨੇ ਹੀ ਸ਼ੁਰੂ ਕੀਤਾ ਹੈ। ਮੈਂ ਸਟਰੋਂਗਲੀ ਰਿਕਮੈਂਡ ਕਰਦਾ ਕਿ ਇਹ ਫਲਾਈਟ ਜਿਹੜਾ ਹੈ ਨਾ, ਆਈਟਾ ਅਪਰੂਵਡ ਕੰਪਨੀ ਦੇ ਨਾਲ ਸ਼ੁਰੂ ਕੀਤੀ ਹੈ। ਮੈਂ ਬੜਾ ਖੁਸ਼ ਹਾਂ ਕਿ ਇਹ ਪੈਕੇਜ ਜਿਹੜਾ ਹੈ, ਇਹ ਇਹਨਾਂ ਦਾ ਬਹੁਤ ਕਾਬਲੇ ਤਾਰੀਫ ਪੈਕੇਜ ਹੈ, ਜਿਹੜਾ ਕਿ ਸਾਰਿਆਂ ਵਾਸਤੇ ਅਸੀਂ ਰਿਕਮੈਂਡ ਕਰਦੇ ਹਾਂ, ਸਟਰੋਂਗਲੀ ਰਿਕਮੈਂਡ ਕਰਦੇ ਹਾਂ ਕਿ ਇਸ ਡੈਡੀ ਫਲਾਈਟ ਦੇ ਥਰੂ ਆਪਣਾ ਪੈਕੇਜ ਜ਼ਰੂਰ ਲੈਣ। Thank you very much.
ਤਾਂ ਦਰਸ਼ਕੋ, ਹਰ ਇੱਕ ਨੌਜਵਾਨ ਦਾ ਸੁਪਨਾ ਹੁੰਦਾ ਹੈ ਕਿ ਕੁਝ ਨਾ ਕੁਝ ਆਪਣੇ ਬਲਬੂਤੇ ਤੇ ਕਰ ਦਿਖਾਉਣ ਦਾ। ਅਸੀਂ ਕਹਿ ਸਕਦੇ ਹਾਂ ਕਿ 12ਵੀਂ ਕਰਨ ਤੋਂ ਬਾਅਦ ਹਰ ਇੱਕ ਨੌਜਵਾਨ ਦਾ ਸੁਪਨਾ ਹੁੰਦਾ ਹੈ ਕਿ ਚੰਗੇ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਜਾਏ, ਤਾਂ ਜੋ ਅੱਗੇ ਜਾ ਕੇ ਉਹ ਆਪਣਾ ਸੁਪਨਾ ਸਾਕਾਰ ਕਰ ਸਕੇ। ਅਤੇ ਸਟੂਡੈਂਟ ਵੀਜ਼ਾ ਦੇ ਜ਼ਰੀਏ ਕੁਝ ਲੋਕ ਵਿਦੇਸ਼ਾਂ ਦੇ ਵਿੱਚ ਵੀ ਕਾਲਜ 'ਚ ਜਾ ਕੇ ਪੜ੍ਹਦੇ ਨੇ। ਤਾਂ ਦਵੇਸਰ ਕੰਸਲਟੈਂਟਸ ਇੱਕ ਅਜਿਹੀ ਪਲੇਟਫਾਰਮ ਹੈ ਜੋ ਕਿ ਉਹਨਾਂ ਬੱਚਿਆਂ ਨੂੰ, ਉਹਨਾਂ ਨੌਜਵਾਨਾਂ ਨੂੰ ਆਪਣੇ ਸੁਪਨੇ ਸਾਕਾਰ ਕਰਨ ਦਾ ਇੱਕ ਪਲੇਟਫਾਰਮ ਦਿੰਦਾ ਹੈ। ਅਤੇ ਅੱਜ ਦਵੇਸਰ ਕੰਸਲਟੈਂਟਸ ਵੱਲੋਂ ਇੱਕ ਨਵਾਂ ਪਲੇਟਫਾਰਮ ਲਾਂਚ ਕੀਤਾ ਗਿਆ ਹੈ, ਜਿਸ ਦਾ ਨਾਂ ਹੈ ਡੈਡੀ ਫਲਾਈਟਸ, ਜਿਸ ਦੇ ਨਾਲ ਨੌਜਵਾਨਾਂ ਦੇ ਬਾਹਰ ਜਾਣ ਦੇ ਸੁਪਨੇ ਨੂੰ ਤਾਂ ਉਹ ਸਾਕਾਰ ਕਰ ਹੀ ਰਹੇ ਨੇ, ਨਾਲ ਹੀ ਨਾਲ ਟੂਰ ਪੈਕੇਜਸ ਅਤੇ ਆਨਲਾਈਨ ਟਿਕਟ ਬੁਕਿੰਗ ਦੇ ਜ਼ਰੀਏ ਵੀ ਜੋ ਲੋਕ ਨੇ, ਜੋ ਫੈਮਿਲੀਜ਼ ਨੇ, ਜੋ ਕਿ ਵਿਦੇਸ਼ ਦੀ ਸੈਰ ਕਰਨਾ ਚਾਹੁੰਦੇ ਨੇ, ਸਫ਼ਰ ਕਰਨਾ ਚਾਹੁੰਦੇ ਨੇ, ਉਹਨਾਂ ਦੇ ਵੀ ਸੁਪਨੇ ਸਾਕਾਰ ਕਰਨ ਨੂੰ ਅੱਗੇ ਲੈ ਕੇ ਆਏ ਨੇ। ਸਾਡੇ ਨਾਲ ਫਾਊਂਡਰ ਅਤੇ ਮੈਨੇਜਿੰਗ ਡਾਇਰੈਕਟਰ ਦਵੇਸਰ ਦੇ ਹਰਦੇਸ਼ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਰਦੇਸ਼, ਤੁਹਾਡਾ ਸਵਾਗਤ ਹੈ ਅੰਮ੍ਰਿਤਸਰ ਪੇਜ ਤੇ।
ਮਿਹਰਬਾਨੀ ਸਰ, thank
ਮੈਂ ਚਾਹਾਂਗਾ ਕਿ ਤੁਸੀਂ ਇੱਕ ਵਾਰੀ ਆਪਣੇ ਇਸ ਨਵੇਂ ਕਨਸੈਪਟ, ਇਸ ਨਵੇਂ ਪਲੇਟਫਾਰਮ ਬਾਰੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਭਾਜੀ, ਅਸੀਂ ਡੈਡੀ ਫਲਾਈਟਸ ਦੇ ਨਾਂ ਤੇ ਇੱਕ ਆਰਗੇਨਾਈਜੇਸ਼ਨ ਸਾਡੀ ਅਸੀਂ ਚਲਾ ਰਹੇ ਹਾਂ। ਦਵੇਸਰ ਸਾਡੀ ਤਕਰੀਬਨ 25 ਸਾਲ ਪੁਰਾਣੀ ਸੰਸਥਾ ਹੈ। ਸੋ ਦਵੇਸਰ ਦਾ ਹੀ ਅਸੀਂ ਅੱਗੇ ਇੱਕ ਨਵਾਂ ਜਿਹੜਾ ਹੈ ਵੈਂਚਰ ਸਟਾਰਟ ਕੀਤਾ ਹੈ ਡੈਡੀ ਫਲਾਈਟਸ ਨਾਂ ਤੇ, ਜਿਹੜੀ ਕਿ ਆਇਟਾ ਅਪਰੂਵਡ ਕੰਪਨੀ ਹੈ। ਉਹ ਆਇਟਾ ਅਪਰੂਵਡ ਕੰਟਰੀ 'ਚ ਅਸੀਂ tickets, hotel bookings, tour packages start ਕੀਤੇ ਨੇ। ਔਰ ਗੁੱਡ ਪਾਰਟ ਇਹ ਹੈ ਕਿ ਆਇਟਾ ਅਪਰੂਵਡ ਹੋਣ ਕਰਕੇ ਅਸੀਂ ਜਿਹੜੇ ਏਅਰ ਫੇਅਰਸ ਨੇ, ਉਹ ਸਿੱਧੀਆਂ ਟਿਕਟਾਂ ਜਿਹੜੀਆਂ ਨੇ, ਉਹ ਸਿੱਧੀਆਂ ਡਾਇਰੈਕਟ ਏਅਰਲਾਈਨਸ ਤੋਂ ਲੈਂਦੇ ਹਾਂ। ਉਹਦੇ ਕਰਕੇ ਸਾਡੇ ਜਿਹੜੇ ਕਲਾਇੰਟਸ ਨੇ, ਸਾਡੇ ਕੋਲ ਇਸ ਕਰਕੇ ਖੁਸ਼ ਹੁੰਦੇ ਨੇ ਕਿਉਂਕਿ ਅਸੀਂ ਉਹਨਾਂ ਨੂੰ ਮਾਰਕੀਟ ਨਾਲੋਂ ਬਹੁਤ ਬੈਸਟ ਪ੍ਰਾਈਸ ਦੇ ਦਿੰਦੇ ਹਾਂ। ਸਰਵਿਸ ਤੇ ਚਲੋ ਅਸੀਂ 20 ਸਾਲ ਤੋਂ ਪੂਰੇ ਅੰਮ੍ਰਿਤਸਰ ਨੂੰ, ਪੂਰੇ ਪੰਜਾਬ ਨੂੰ ਅੱਛੀ ਦੇ ਹੀ ਰਹੇ ਹਾਂ, ਪਰ ਇਹਦੇ ਨਾਲ ਜੋ ਪ੍ਰਾਈਸਸ ਅੱਛੇ ਮਿਲ ਜਾਂਦੇ ਨੇ ਅਤੇ ਬੈਸਟ ਪ੍ਰਾਈਸ ਕਰਕੇ ਉਹ ਜ਼ਿਆਦਾ ਸਾਡੇ ਕੋਲ ਸੰਤੁਸ਼ਟ ਹੁੰਦੇ ਨੇ, ਉਹ ਸਾਨੂੰ ਚੰਗਾ ਲੱਗਦਾ ਇਸ ਗੱਲ ਦਾ।
ਚਲਿਏ, ਨਵੀਂ ਸ਼ੁਰੂਆਤ ਹੈਗੀ ਹੈ, ਅਸੀਂ ਚਾਹਾਂਗੇ ਕਿ ਤੁਸੀਂ ਅੱਗੇ ਜਾ ਕੇ ਹੋਰ ਤਰੱਕੀ ਕਰੋ। ਹੁਣ ਤੱਕ ਜਾਣਨਾ ਚਾਹਾਂਗੇ ਕਿ ਤੁਹਾਡੀ ਨਵੀਂ ਸ਼ੁਰੂਆਤ ਦੇ ਵਿੱਚ ਡੈਡੀ ਫਲਾਈਟਸ ਕਿਹੜੇ-ਕਿਹੜੇ ਇਹੋ ਜਿਹੀ ਕੰਟਰੀਜ਼ ਹੈਗੀਆਂ ਨੇ ਜਿਨ੍ਹਾਂ ਦੇ ਟੂਰ ਪੈਕੇਜਸ ਜੋ ਕਰਵਾ ਰਹੇ ਨੇ?
ਸਰ, ਅਸੀਂ ਜਿਹੜੀ ਸ਼ੁਰੂਆਤ ਕੀਤੀ ਸੀਗੀ ਆਪਣੀ ਇਹਦੀ ਡੈਡੀ ਫਲਾਈਟ ਸੀ, ਉਹ ਕੀਤੀ ਸੀ ਅਸੀਂ ਅਯੋਧਿਆ ਦਰਸ਼ਨ ਤੋਂ। ਸੋ ਸਾਡਾ ਇੱਕ ਟ੍ਰਿਪ ਗਿਆ ਸੀ ਅਯੋਧਿਆ ਦਰਸ਼ਨ ਦੇ ਵਿੱਚ, ਜਿਸ ਅਸੀਂ ਨੋ ਪ੍ਰੋਫਿਟ ਨੋ ਲਾਸ ਤੇ ਖੜਿਆ ਸੀ। ਫਿਰ ਦੂਸਰਾ ਸਾਡਾ ਉਪਰਾਲਾ ਸੀਗਾ ਜਿਹੜਾ ਕਿ ਸਾਡਾ ਪਾਈਪਲਾਈਨ ਤੇ ਬੜੀ ਜਲਦੀ ਅਸੀਂ ਕਰ ਰਹੇ ਹਾਂ ਕਿ ਕਰਤਾਰਪੁਰ ਸਾਹਿਬ ਦੇ ਦਰਸ਼ਨ ਸਿਰਫ ਅਸੀਂ 400 ਰੁਪਏ ਦੇ ਵਿੱਚ ਇੱਥੋਂ ਅੰਮ੍ਰਿਤਸਰ ਤੋਂ ਆਉਣ ਜਾਣ ਸਭ ਕੁਝ ਵਿੱਚ ਕਵਰ ਕਰਕੇ ਜਿਹੜਾ ਕੋਰੀਡੋਰ ਕਰਤਾਰਪੁਰ ਸਾਹਿਬ ਦਾ ਖੁੱਲ੍ਹਿਆ ਹੈ, ਉਹ ਅਸੀਂ ਕਰ ਰਹੇ ਹਾਂ। ਦੂਸਰਾ, ਅਸੀਂ ਮਾਤਾ ਚਿੰਤਪੁਰਨੀ ਦੇ ਦਰਸ਼ਨ ਜਿਹੜੇ ਆ, ਉਹ ਵੀ ਨੋ ਪ੍ਰੋਫਿਟ ਨੋ ਲਾਸ ਤੇ ਅਸੀਂ ਕੀਤਾ ਹੈ ਸ਼ੁਰੂ। ਔਰ ਜਿਹੜਾ ਆਪਣੇ ਇੱਕ ਅਨੰਦਪੁਰ ਸਾਹਿਬ ਹੈ, ਅਨੰਦਪੁਰ ਸਾਹਿਬ ਦੇ ਵਿੱਚ ਵੀ ਸੇਮ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਸਾਡੀ ਇੱਥੋਂ ਬੱਸਸ ਜਾਣਗੀਆਂ, ਜਿਹੜੇ ਦਰਸ਼ਕ ਮੱਥਾ ਟੇਕਣਾ ਚਾਹੁੰਦੇ, ਸੇਮ ਡੇ ਜਾ ਕੇ ਸੇਮ ਡੇ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਅਸੀਂ ਕਰ ਰਹੇ ਹਾਂ। ਸੋ ਇੱਥੋਂ ਅਸੀਂ ਧਾਰਮਿਕ ਕੰਮ ਤੋਂ ਜਿਹੜੇ ਆਪਣੀ ਸ਼ੁਰੂਆਤ ਕੀਤੀ ਹੈ। ਔਰ ਜੇ ਮੈਂ ਕੰਟਰੀਜ਼ ਦੀ ਗੱਲ ਕਰਾਂ, ਇੰਟਰਨੈਸ਼ਨਲ ਕੰਟਰੀਜ਼ ਦੀ ਗੱਲ ਕਰਾਂ, ਆਸਟ੍ਰੇਲੀਆ ਵਿੱਚ ਸਾਡੇ ਜਿਹੜੇ ਬੱਚੇ ਨੇ ਉਹ ਟੂਰ ਪੈਕੇਜ ਲੈ ਕੇ ਜਾ ਚੁੱਕੇ ਨੇ, ਕੈਨੇਡਾ 'ਚ ਲੈ ਕੇ ਜਾ ਚੁੱਕੇ ਨੇ। ਬੱਚੇ ਤੇ ਚਲੋ ਪੜ੍ਹਨ ਜਾਂਦੇ ਨੇ, ਜਿਹੜੇ ਵੱਡੇ ਨੇ ਪੇਰੈਂਟਸ ਉਹਨਾਂ ਨੂੰ ਮਿਲਣ ਵਾਸਤੇ ਜਾਂਦੇ ਆ, ਕਿਉਂਕਿ ਸਾਡਾ ਵੀਜ਼ਾ ਦਾ ਵੀ ਕੰਮ ਹੈ, ਅਸੀਂ ਵੀਜ਼ਾ ਵੀ ਲਗਵਾ ਕੇ ਦਿੰਦੇ ਹਾਂ। ਔਰ ਕਈ ਨੇ ਜਿਨ੍ਹਾਂ ਦੇ ਉੱਥੇ ਕੋਈ ਰਿਲੇਟਿਵ ਨਹੀਂ ਹੈਗਾ, ਉਹ ਸਿਰਫ ਘੁੰਮਣ ਜਾਣਾ ਚਾਹੁੰਦੇ ਆ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ, ਜਿਵੇਂ ਸਵਿਟਜ਼ਰਲੈਂਡ ਹੈ, ਥਾਈਲੈਂਡ ਹੈ, ਦੁਬਈ ਹੈ। ਸੋ ਸਾਡੇ ਕੋਲ ਬੜੀਆਂ ਬੈਸਟ ਡੀਲਸ ਨੇ, ਉਹ ਬੈਸਟ ਡੀਲਸ ਦੇ ਨਾਲ ਉਹਨਾਂ ਨੂੰ ਸੁਵਿਧਾਵਾਂ ਵੀ ਚੰਗੀਆਂ ਮਿਲਦੀਆਂ ਨੇ। ਔਰ ਗੁੱਡ ਪਾਰਟ ਹੈ ਕਿ ਬਹੁਤ ਸਾਰੀਆਂ ਏਅਰਲਾਈਨਸ ਨੇ ਜਿਨ੍ਹਾਂ ਨੇ ਅੰਮ੍ਰਿਤਸਰ ਤੋਂ ਡਾਇਰੈਕਟ ਏਅਰਲਾਈਨਸ ਨੇ, ਡਾਇਰੈਕਟ ਉਹਨਾਂ ਦੀ ਕਨੈਕਟੀਵਿਟੀ ਆ ਜਾਂ ਵਾਇਆ ਦਿੱਲੀ ਕਰਕੇ, ਤਾਂ ਕਿ ਸ਼ਾਰਟੈਸਟ ਟਾਈਮ ਦੇ ਵਿੱਚ ਔਰ ਬੈਸਟ ਪ੍ਰਾਈਸ ਦੇ ਵਿੱਚ ਹੋਟਲਸ ਲੈ ਕੇ ਉਹ ਘੁੰਮਣ ਜਾ ਸਕਦੇ ਨੇ।
ਜਿਸ ਤਰ੍ਹਾਂ ਕਿ ਤੁਸੀਂ ਗੱਲ ਕੀਤੀ ਬਹੁਤ ਸਾਰੀ ਏਅਰਲਾਈਨਸ ਨੇ, ਅਸੀਂ ਗੱਲ ਕਰਨਾ ਚਾਹਾਂਗੇ ਕਿ ਬਹੁਤ ਸਾਰੀ ਏਅਰਲਾਈਨਸ ਦੇ ਨਾਲ ਨਾਲ ਬਹੁਤ ਸਾਰੇ ਇਹੋ ਜਿਹੇ ਹੋਰ ਵੀ ਪਲੇਟਫਾਰਮ ਨੇ ਜੋ ਕਿ ਇਹੀ ਸੇਮ ਕੰਮ ਕਰਦੇ ਨੇ। ਤਾਂ ਦਵੇਸਰ ਨੂੰ, ਡੈਡੀ ਫਲਾਈਟਸ ਨੂੰ ਉਹਨਾਂ ਤੋਂ ਵੱਖਰਾ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ? ਕਿਹੋ ਜਿਹੀਆਂ ਬੈਸਟ ਡੀਲਸ? ਮੈਂ ਚਾਹਾਂਗਾ ਇੱਕ ਵਾਰੀ ਤੁਸੀਂ ਚੰਗੀ ਤਰ੍ਹਾਂ ਉਹਨਾਂ ਦੀ ਵਿਆਖਿਆ ਕਰ ਦਿਓ, ਕਿਹੜੀਆਂ ਬੈਸਟ ਡੀਲਸ ਤੁਹਾਡੇ ਵੱਲੋਂ ਮਿਲਦੀਆਂ ਨੇ?
ਸਰ, ਬੈਸਟ ਡੀਲ ਦੀ ਅਗਰ ਗੱਲ ਕਰਾਂ ਮੈਂ ਤੁਹਾਨੂੰ, ਥਾਈਲੈਂਡ ਹੈ। ਹੁਣ ਥਾਈਲੈਂਡ ਦੇ ਵਿੱਚ ਕਿਸੇ ਨੂੰ ਵੀ ਟ੍ਰਿਪ ਜਿਹੜਾ ਹੈ ਉਹ 30-35 ਹਜ਼ਾਰ ਤੋਂ ਘੱਟ ਨਹੀਂ ਮਿਲਦਾ। ਅਸੀਂ ਕਹਿੰਦੇ ਹਾਂ ਟਿਕਟ ਲੈ ਲਓ, ਅਸੀਂ 3 ਸਟਾਰ ਹੋਟਲ 10,000 ਦੇ ਵਿੱਚ 3 nights 4 days, including sightseeing, including 2 meals per day ਦੇ ਰਹੇ ਹਾਂ। ਸੋ ਪੂਰੇ ਅੰਮ੍ਰਿਤਸਰ 'ਚ ਕੀ, ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ ਕੋਈ ਨਹੀਂ ਦੇ ਰਿਹਾ, ਕਿਉਂਕਿ ਸਾਡਾ ਉੱਥੇ ਅਸੀਂ ਡਾਇਰੈਕਟ ਹੋਟਲਸ ਨਾਲ ਟਾਈ ਅਪ ਕੀਤਾ ਹੈ। ਉਹਦੇ ਕਰਕੇ ਸਾਨੂੰ ਉਹ ਬੈਸਟ ਪ੍ਰਾਈਸ ਦਿੰਦੇ ਤੇ ਅਸੀਂ ਬਹੁਤ ਘੱਟ ਮਾਰਜਨ ਦੇ ਉੱਪਰ ਆਪਣੇ ਕਲਾਇੰਟਸ ਨੂੰ ਦਿੰਦੇ ਹਾਂ। ਅਗਰ ਗੱਲ ਮੈਂ ਕਰਾਂ ਮੈਂ ਦੁਬਈ ਦੀ, ਦੁਬਈ ਦੇ ਵਿੱਚ ਸਾਡੇ ਕੋਲ ਪਿੱਛੇ ਕਲਾਇੰਟ ਸੀਗੇ, ਅਸੀਂ ਉਹਨਾਂ ਨੂੰ, ਕਪਲ ਨੇ ਜਾਣਾ ਸੀਗਾ, ਅਸੀਂ ਉਹਨਾਂ ਨੂੰ 27,000 ਪਰ ਹੈਡ ਦੇ ਵਿੱਚ ਦਿੱਤਾ, ਇਨਕਲੂਡਿੰਗ ਟਿਕਟ, 2 ਨਾਈਟਸ 3 ਡੇਜ਼, ਔਰ ਬੜੇ ਖੁਸ਼ ਸੀ ਕਿ ਹੋ ਕੇ ਆਏ। ਔਰ ਜਦੋਂ ਇੱਥੇ ਆਏ ਤੇ ਦੇ ਵਰ ਵੈਰੀ ਹੈਪੀ। ਅਸੀਂ ਉਹਨਾਂ ਨੂੰ ਉਹ 'ਚ ਕਰੂਜ਼ ਜਾਂ ਉੱਥੇ ਸਾਈਟ ਸੀਇੰਗ ਵੀ ਕੋਈ ਦਿੱਤੀਆਂ ਤਾਂ ਕਿ ਉਹ ਕਵਰ ਕਰ ਸਕਣ, ਉਹ ਬਜਟ ਫਰੈਂਡਲੀ ਸੀਗੇ। ਪਰ ਸਾਡੇ ਕੋਲ ਕੁਝ ਕਸਟਮਰ ਨੇ ਜਿਹੜੇ ਕਹਿੰਦੇ ਕਿ ਸਾਨੂੰ ਬਜਟ ਦੀ ਨਹੀਂ ਕੋਈ ਚਿੰਤਾ ਨਹੀਂ ਹੈਗੀ, ਸਾਨੂੰ 5 ਸਟਾਰ ਹੋਟਲਸ ਦਿਓ, ਸੁਵਿਧਾਵਾਂ ਅੱਛੀਆਂ ਮਿਲਣ। ਸੋ ਉਹਦੇ ਵਾਸਤੇ ਸਾਡੇ ਕੋਲ ਕੋਈ ਡਾਕਟਰਸ ਨੇ, ਕੋਈ ਇਸ ਤਰ੍ਹਾਂ ਦੇ ਪਤਵੰਤੇ ਸੱਜਣ ਨੇ, ਸਾਡੇ ਅੰਮ੍ਰਿਤਸਰ ਦੇ ਇੰਡਸਟਰੀਲਿਸਟ ਨੇ ਜਿਹੜੇ ਜਾਂਦੇ ਨੇ, ਅਸੀਂ ਉਹਨਾਂ ਨੂੰ ਬੈਸਟ ਸਰਵਿਸ ਦੇ ਕੇ, ਤਾਂ ਕਿ ਉਹਨਾਂ ਦੇ ਬਜਟ ਦੇ ਮੁਤਾਬਕ ਵੀ ਹੋਵੇ ਤੇ ਸਰਵਿਸ ਵੀ ਬੈਸਟ ਹੋਵੇ, ਉਹਦੇ ਮੁਤਾਬਕ ਅਸੀਂ ਕਰਦੇ ਹਾਂ ਜੀ।
ਤਾਂ ਅਸੀਂ ਜਾਣਦੇ ਹਾਂ ਕਿ ਦਵੇਸਰ ਕੰਸਲਟੈਂਟਸ ਦੇ ਜ਼ਰੀਏ ਕਈ ਬੱਚਿਆਂ ਦੇ ਸੁਪਨੇ ਸਾਕਾਰ ਹੋਏ ਨੇ। ਤਾਂ ਮੈਂ ਜਾਣਨਾ ਚਾਹਾਂਗਾ ਕਿ ਡੈਡੀ ਫਲਾਈਟਸ ਨੂੰ ਲੈ ਕੇ ਤੁਹਾਡਾ ਵਿਜ਼ਨ ਕੀ ਹੈ? ਭਵਿੱਖ ਦੇ ਵਿੱਚ ਤੁਸੀਂ ਆਪਣੇ ਇਸ ਪਲੇਟਫਾਰਮ ਨੂੰ ਕਿੱਥੇ ਦੇਖਣਾ ਚਾਹੁੰਦੇ ਹੋ?
ਸਰ, ਅਸੀਂ ਬੜੀ ਜਲਦੀ ਹੀ MakeMyTrip, Booking.com, Goibibo, Yatra.com ਦੇ ਬਰਾਬਰ ਪਹੁੰਚ ਜਾਵਾਂਗੇ, ਕਿਉਂਕਿ ਸਾਡਾ ਵਿਜ਼ਨ ਜਿਹੜਾ ਬੜਾ ਕਲੀਅਰ ਹੈ ਔਰ ਇਸੇ ਕਰਕੇ ਹੀ ਅਸੀਂ ਸ਼ੁਰੂਆਤ ਹੀ ਆਇਟਾ ਕਰਕੇ ਕੀਤੀ ਹੈ, ਕਿਉਂਕਿ ਜਿੰਨੀਆਂ ਵੀ ਵੱਡੀਆਂ ਕੰਪਨੀਆਂ ਨੇ, ਮੇਕ ਮਾਈ ਟ੍ਰਿਪ ਦੀ ਗੱਲ ਕਰਾਂ, Booking.com ਜਾਂ ਜਿਹੜੀਆਂ ਬਿਗ ਬਿਗ ਕੰਪਨੀਆਂ ਨੇ, ਉਹਨਾਂ ਨੇ ਵੀ ਪਹਿਲਾਂ ਆਇਟਾ ਕੀਤਾ ਸੀਗਾ ਤੇ ਫਿਰ ਉਧਰ ਆਏ ਸੀ। ਰਾਦਰ ਕੁਝ ਕੰਪਨੀਆਂ ਨੇ ਬਾਅਦ ਚ ਆਇਟਾ ਕੀਤਾ। ਅਸੀਂ ਆਇਟਾ ਕਰਕੇ ਸ਼ੁਰੂਆਤ ਕੀਤੀ ਆ ਔਰ ਸਾਡਾ ਵਿਜ਼ਨ ਇਹ ਹੈ ਕਿ ਅਸੀਂ ਆਪਣੀ ਸਰਵਿਸ ਉਸ ਲੈਵਲ ਤੇ ਲੈ ਜਾਈਏ, ਰਾਦਰ ਉਹਦੇ ਨਾਲ ਬਿਹਤਰ ਕਰ ਦਈਏ। ਔਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡੇ ਕੋਲ ਕੁਝ ਕਲਾਇੰਟਸ ਨੇ ਜਿਨ੍ਹਾਂ ਨੇ ਇਹਨਾਂ ਮੇਕ ਮਾਈ ਟ੍ਰਿਪ, Booking.com, Goibibo ਜਾਂ ਇਸ ਤਰ੍ਹਾਂ ਹੋਰ ਜਿਹੜੇ ਪਲੇਟਫਾਰਮਸ, ਉੱਥੋਂ ਟਿਕਟਸ ਕੰਪੇਅਰ ਕਰਕੇ ਸਾਡੇ ਕੋਲ ਲਈਆਂ। ਔਰ ਮੈਂ ਓਪਨਲੀ ਕਹਿੰਦਾ ਤੁਹਾਡੇ ਪਲੇਟਫਾਰਮ ਤੋਂ ਕਿ ਤੁਸੀਂ ਟਿਕਟ ਪਤਾ ਕਰ ਆਓ ਆਨਲਾਈਨ, ਤੁਹਾਨੂੰ ਕਿੰਨੇ ਦੀ ਮਿਲਦੀ ਹੈ, ਫਿਰ ਸਾਡੇ ਦਵੇਸਰ ਕੋਲ ਆ ਜਾਓ, ਫਿਰ ਕੰਪੇਅਰ ਕਰੋ ਤੇ ਤੁਹਾਨੂੰ ਡੈਡੀ ਫਲਾਈਟਸ ਤੋਂ ਟਿਕਟ ਜਿਹੜੀ ਹੈ 99% ਕੇਸਾਂ ਦੇ ਵਿੱਚ ਸਸਤੀ ਮਿਲੇਗੀ।
ਜੀ, ਬਹੁਤ ਬਹੁਤ ਧੰਨਵਾਦ ਹਰਦੇਸ਼। ਮੈਂ ਚਾਹਾਂਗਾ ਕਿ ਇੱਕ ਆਖਿਰ ਦੇ ਵਿੱਚ ਆਪਣੀ ਕੰਪਨੀ ਨੂੰ ਲੈ ਕੇ ਇੱਕ ਮੈਸੇਜ ਤੁਸੀਂ ਸਾਡੇ ਦਰਸ਼ਕਾਂ ਤੱਕ ਪਹੁੰਚਾ ਦਿਓ ਕਿ ਇਸ ਤਰ੍ਹਾਂ ਦੀ ਕੰਪਨੀਆਂ ਕਿਸ ਤਰ੍ਹਾਂ ਉਹ ਬੁਕਿੰਗ ਕਰ ਸਕਦੇ ਨੇ, ਆਨਲਾਈਨ ਸਰਵਿਸਿਜ਼ ਨੇ ਜਾਂ ਫਿਰ ਕਿਸ ਤਰ੍ਹਾਂ ਪਹੁੰਚ ਸਕਦੇ ਨੇ?
ਭਾਜੀ, ਮੈਂ ਇਹ ਕਹਿਣਾ ਚਾਹੂੰਗਾ ਕਿ ਸਾਡੀ ਸਰਵਿਸਿਜ਼ ਆਨਲਾਈਨ ਵੀ ਲੈ ਸਕਦੇ ਨੇ, ਆਫਲਾਈਨ ਵੀ ਲੈ ਸਕਦੇ ਆ। ਸਾਡਾ ਇੱਕ ਨੰਬਰ ਹੈ ਜਿਹੜਾ 24/7 ਅਵੇਲੇਬਲ ਹੈ, ਉਹ ਡੈਡੀ ਫਲਾਈਟਸ ਦੀ ਵੈਬਸਾਈਟ ਤੇ ਹੈ ਉਹ ਨੰਬਰ। ਔਰ ਇੱਕ ਸਾਡਾ ਹੋਰ ਦਵੇਸਰ ਦਾ ਨੰਬਰ ਹੈ, ਉਹ ਵੀ ਉਹਦੇ ਨਾਲ ਕਨੈਕਟਡ ਹੈ, 9814315346। ਸੋ ਕਿਸੇ ਵੀ ਨੰਬਰ ਤੇ ਕਦੇ ਵੀ ਕਾਲ ਕਰਕੇ ਕੋਈ ਵੀ ਸਰਵਿਸ ਲੈ ਸਕਦੇ ਨੇ, ਆਨਲਾਈਨ ਵੀ ਲੈ ਸਕਦੇ ਆ, ਆਫਲਾਈਨ ਵੀ ਲੈ ਸਕਦੇ ਆ। For any service we are just one call away. ਔਰ ਮੈਂ ਕਹਾਂਗਾ ਕਿ ਇੱਕ ਵਾਰੀ ਸਾਡੇ ਕੋਲ ਸਰਵਿਸ ਲੈ ਕੇ ਦੇਖੋ and you will be happy. ਔਰ ਕੰਪੇਅਰ ਕਰਕੇ ਦੇਖੋ, ਜਿਸ ਤਰ੍ਹਾਂ ਮੈਂ ਵੱਡੀਆਂ ਕੰਪਨੀਜ਼ ਦੇ ਨਾਮ ਬੋਲੇ, ਤੁਸੀਂ ਵੀ ਸੁਣੇ ਹੋਣਗੇ, ਉਹਨਾਂ ਨਾਲ ਸਾਡੇ ਜਿੰਨੇ ਵੀ ਕਲਾਇੰਟਸ ਸਾਡੇ ਕੋਲ ਆਉਂਦੇ ਨੇ, ਅੱਜ ਕੱਲ੍ਹ ਆਨਲਾਈਨ ਪੋਰਟਲ ਹੈ ਮੋਬਾਈਲ ਤੇ, ਹਰ ਬੰਦਾ 1 ਮਿੰਟ ਸਰਚ ਕਰਦਾ ਹੈ। ਅਸੀਂ ਕਹਿੰਦੇ ਉੱਥੇ ਸਰਚ ਕਰ ਦਿਓ, ਸਾਡੇ ਕੋਲ ਆ ਜਾਓ, ਤੇ 100 ਦੇ ਵਿੱਚੋਂ 98 ਕੇਸਾਂ 'ਚ, 99 ਕੇਸਾਂ 'ਚ ਅਸੀਂ ਬਿਹਤਰ ਪ੍ਰਾਈਸ ਦਿਆਂਗੇ ਉਹਨਾਂ ਨਾਲੋਂ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਹਰਦੇਸ਼, ਜਿਨ੍ਹਾਂ ਨੇ ਸਾਨੂੰ ਡੈਡੀ ਫਲਾਈਟਸ ਬਾਰੇ ਦੱਸਿਆ। ਤਾਂ ਜੇਕਰ ਤੁਸੀਂ ਵੀ ਆਪਣੇ ਬਾਹਰ ਜਾਣ ਦਾ ਸੁਪਨਾ ਸਾਕਾਰ ਕਰਨਾ ਚਾਹੁੰਦੇ ਹੋ ਜਾਂ ਫਿਰ ਆਪਣੇ ਪਰਿਵਾਰ ਦੇ ਨਾਲ ਕਿਤੇ ਰਾਸ਼ਟਰੀ ਪੱਧਰ ਤੇ ਜਾਂ ਅੰਤਰਰਾਸ਼ਟਰੀ ਪੱਧਰ ਤੇ ਘੁੰਮਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਜ਼ਰੂਰ ਇੱਕ ਵਾਰ ਡੈਡੀ ਫਲਾਈਟਸ ਨੂੰ ਮੌਕਾ ਦੇ ਕੇ ਦੇਖੋ। ਅਤੇ ਮੈਂ ਕਹਿਣਾ ਚਾਹਾਂਗਾ ਕਿ ਵਾਜਿਬ ਕੀਮਤਾਂ ਨੇ ਅਤੇ ਤੁਸੀਂ ਆਪਣੇ ਬਾਹਰ ਜਾਣ ਦਾ ਸੁਪਨਾ ਵੀ ਇਸ ਦੇ ਨਾਲ ਸਾਕਾਰ ਕਰ ਸਕਦੇ ਹੋ। ਤਾਂ ਜਲਦ ਤੋਂ ਜਲਦ ਡੈਡੀ ਫਲਾਈਟਸ ਵਿਖੇ ਆਓ। ਤਾਂ ਇਸੇ ਸੁਨੇਹੇ ਦੇ ਨਾਲ ਮੈਂ ਪ੍ਰਿਯਾਂਸ਼ੂ ਸ਼ਰਮਾ ਅੱਜ ਤੁਹਾਡੇ ਤੋਂ ਲਵਾਂਗਾ ਇਜਾਜ਼ਤ। ਬਣੇ ਰਹੋ AMRITSAR PAGE ਨਾਲ।